ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Des Punjab, ਮੈਂ ਆ sandeep kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਪਾਂ ਪਹਿਲਾਂ ਵੀ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਗੱਲ ਕੀਤੀ ਸੀਗੀ ਕਿ ਪੰਜਾਬ ਜਿਹੜਾ ਇਹ ਲੀਡਰਲੈਸ ਹੋ ਚੁੱਕਾ ਹੋਇਆ, ਪੰਜਾਬ ਦੀ ਅਗਵਾਈ ਕਰਨ ਵਾਲਾ ਕੋਈ ਯੋਗ ਲੀਡਰ ਨਹੀਂ ਹੈ। ਪਰ ਅੱਜ YouTube ਦੇ ਉੱਤੇ ਇੱਕ ਇੰਟਰਵਿਊ ਦੇਖੀ, ਤੁਸੀਂ ਸੁਣੀ, ਮੈਂ ਵੀ ਸੁਣੀ, ਉਹਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਹੋਣਾ ਦਾ ਜ਼ਿਕਰ ਜਿਹੜਾ, ਉਹ ਵੈਸੇ ਇੰਟਰਵਿਊ ਹੈ ਹੀ ਉਹਨਾਂ ਵਾਸਤੇ ਬਣਾਈ ਗਈ ਸੀ, ਉਹਨਾਂ ਨੂੰ ਉਹਨਾਂ ਦਾ ਜਨਮ ਸ਼ਤਾਬਦੀ ਸੀਗੀ, ਉਹਦੇ ਸੰਬੰਧ ਦੇ ਵਿੱਚ ਬਣਾਈ ਗਈ ਸੀ। ਹੁਣ ਪੱਟੀ ਸਾਹਿਬ, ਅਗਰ ਪੈਮਾਨਾ ਪ੍ਰਤਾਪ ਸਿੰਘ ਕੈਰੋਂ ਹੋਣਾ ਨੂੰ ਮੰਨ ਲਿਆ ਜਾਵੇ ਵੀ ਪ੍ਰਤਾਪ ਸਿੰਘ ਕੈਰੋਂ ਵਰਗਾ ਲੀਡਰ ਚਾਹੀਦਾ, ਤੇ ਮੈਨੂੰ ਨਹੀਂ ਲੱਗਦਾ ਵੀ, ਮੈਂ ਦਿਸਦਾ ਵੀ ਨਹੀਂ ਦੂਰ ਦੂਰ ਤੱਕ ਵੀ ਉਹੋ ਜਿਹਾ ਕੋਈ ਲੀਡਰ ਜਿਹੜਾ ਪੰਜਾਬ ਨੂੰ ਮਿਲ ਸਕਦਾ, ਐਡੀ ਵੱਡੀ ਸੋਚ ਵਾਲਾ, ਜਿੱਦਾਂ ਦਾ ਉਹ ਪ੍ਰੋਗਰਾਮ ਤੋਂ ਮੈਂ ਸੁਣਿਆ ਸਮਝਿਆ ਵੀ ਪ੍ਰਤਾਪ ਸਿੰਘ ਕੈਰੋਂ ਦੇ ਬਾਰੇ, ਉਹੋ ਜਿਹਾ ਲੀਡਰ ਕੋਈ ਨਹੀਂ ਦਿਸਦਾ। ਤੇ ਲੀਡਰਲੈਸ ਪੰਜਾਬ ਹੈਗਾ, ਸਾਡੀਆਂ ਖੇਤਰੀ ਪਾਰਟੀਆਂ ਧੜਿਆਂ 'ਚ ਵੰਡੀਆਂ ਹੋਈਆਂ ਨੇ, ਨਵੀਂ ਪਾਰਟੀ ਨੂੰ ਮੌਕਾ ਦਿੱਤਾ, ਉਹਨਾਂ ਨੂੰ 1200 ਕਰੋੜ ਹੀ ਨਹੀਂ ਲੱਭਦਾ ਪਿਆ ਜੀ। ਜਿਹੜੇ ਇਹ ਕਹਿੰਦੇ ਸੀ ਵੀ ਪੈਸਾ ਬਹੁਤ ਆ, ਪਹਿਲਿਆਂ ਨੂੰ ਵਰਤਣਾ ਨਹੀਂ ਆਇਆ, ਅਸੀਂ ਦੱਸਾਂਗੇ ਕਿਵੇਂ ਵਰਤਣਾ, ਤੇ ਹੁਣ ਪੈਸਾ ਹੈਗਾ ਵੀ ਆ, ਇੱਕ ਪਾਸੇ ਮੰਨੀ ਵੀ ਜਾਂਦੇ ਆ ਤੇ ਇੱਕ ਪਾਸੇ ਕਹਿੰਦੇ ਹੈਗਾ ਵੀ ਨਹੀਂ ਆ, ਤੇ ਉਹਨਾਂ ਨੂੰ ਮਤਲਬ ਬੇਸਿਕਲੀ ਉਹ ਪੈਸਾ ਵਰਤਣਾ ਆ ਹੀ ਨਹੀਂ ਰਿਹਾ। ਹੁਣ ਇੱਥੋਂ ਹੀ ਆਪਾਂ ਆਪਣਾ ਜਿਹੜਾ ਪ੍ਰੋਗਰਾਮ ਹੈ ਇਹ ਸ਼ੁਰੂ ਕਰਦੇ ਹਾਂ ਵੀ ਅਗਰ ਪ੍ਰਤਾਪ ਸਿੰਘ ਕੈਰੋਂ ਪੈਮਾਨਾ ਨੇ ਵੀ ਏਦਾਂ ਦਾ ਲੀਡਰ ਹੋਣਾ ਚਾਹੀਦਾ, ਤੇ ਫਿਰ ਲੀਡਰ ਕਿੱਥੋਂ ਲੱਭੂਗਾ ਜੀ? ਫਿਰ ਲੀਡਰਸ ਮਤਲਬ ਪੰਜਾਬ ਦੀ ਅਗਵਾਈ ਫਿਰ ਕਿਵੇਂ ਹੋਊਗੀ?
ਪ੍ਰਤਾਪ ਸਿੰਘ ਕੈਰੋਂ ਨੂੰ ਉਦੋਂ ਮੁੱਖ ਮੰਤਰੀ ਪੰਜਾਬ ਬਣਾਇਆ ਗਿਆ ਸੀ ਜਦੋਂ ਦੋ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਤੇ ਦੂਸਰਾ ਸਾਡਾ ਹੈਗਾ ਸੀ ਇੱਕ ਮੁੱਖ ਮੰਤਰੀ ਹੋਰ, ਦੋਵਾਂ 'ਚ ਬੜੀ ਖਿੱਚੋਤਾਣ ਚੱਲਦੀ ਸੀ। ਤੇ ਉਹ ਉਹਨਾਂ ਦੀ ਖਿੱਚੋਤਾਣ ਦੇ ਵਿੱਚ ਫਿਰ ਉਹਨਾਂ ਸੋਚਿਆ ਵੀ ਜਦੋਂ ਨਹਿਰੂ ਨੇ ਕਿਹਾ ਵੀ ਇਹਨਾਂ ਦੀ ਖਿੱਚੋਤਾਣ ਚੱਲਦੀ ਰਹਿੰਦੀ, ਕਦੀ ਉਹ ਕਦੀ ਉਹ ਕਦੀ ਉਹ, ਤੇ ਉਹਨੇ ਕਿਹਾ ਜੀ ਉੱਥੇ ਕੋਈ ਸਿੱਖ ਮੁੱਖ ਮੰਤਰੀ ਲਾ ਦਿਓ। ਸਿੱਖ ਮੁੱਖ ਮੰਤਰੀ ਲਾਉਣ ਤੇ ਫਿਰ ਪ੍ਰਤਾਪ ਸਿੰਘ ਕੈਰੋਂ ਦੀ ਚੋਣ ਕੀਤੀ ਗਈ ਸੀ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਇੱਕ ਹਦਾਇਤ ਕੀਤੀ ਗਈ ਸੀ ਵੀ ਅਕਾਲੀ ਨਹੀਂ ਉੱਗਣੇ ਚਾਹੀਦੇ, ਜੇ ਤੂੰ ਪੰਜਾਬ ਚੋਂ ਅਕਾਲੀ ਖਤਮ ਕਰ ਦੇਗਾ ਤੈਨੂੰ ਡਿਫੈਂਸ ਮਿਨਿਸਟਰ ਆਫ ਇੰਡੀਆ ਬਣਾ ਦਿੱਤਾ ਜਾਊ। ਤਾਂ ਉਹਨੇ ਫਿਰ ਅਕਾਲੀਆਂ ਤੇ ਜਿਹੜੇ ਜ਼ੁਲਮ ਕੀਤੇ ਸੀਗੇ ਉਹ ਅਥਾਹ ਜ਼ੁਲਮ ਸੀਗੇ। ਉਹ ਜ਼ੁਲਮ ਤੇ ਸ਼ਾਇਦ ਔਰੰਗਜ਼ੇਬ ਦੇ ਟਾਈਮ ਤੇ ਹੋਏ ਹੋਏ ਹੋਣ। ਪ੍ਰਤਾਪ ਸਿੰਘ ਕੈਰੋਂ ਨੇ ਬਣਦਿਆਂ ਹੀ ਟੋਟਲੀ ਅਕਾਲੀਆਂ ਤੇ ਪਾਬੰਦੀ ਲਾਤੀ ਸੀ ਤੇ ਇਹ ਗੱਲ ਕਹਿਤੀ ਸੀ ਵੀ ਇਹਨਾਂ ਦੀ ਕੋਈ ਵੀ ਜੇ ਕਿਸੇ ਨੇ ਕੋਈ ਮੀਟਿੰਗ ਕਰਾਈ, ਜੇ ਕਿਤੇ ਨੇ ਕਿਸੇ ਨੇ ਇਹਨਾਂ ਦੇ ਨਾਲ ਕੋਈ ਵਰਤੋਂ ਰੱਖੀ ਤਾਂ ਆਪਣਾ ਪੜ੍ਹਿਆ ਵਿਚਾਰ।
ਪੰਜਾਬੀ ਸੂਬੇ ਦੇ ਮਦਈ ਸੀ ਤੇ ਜਿਹੜਾ ਨਹਿਰੂ ਸੀ ਕਹਿੰਦਾ ਮੈਂ ਪੰਜਾਬੀ ਸੂਬਾ ਬਣਨ ਨਹੀਂ ਦੇਣਾ, ਜੇ ਪੰਜਾਬੀ ਸੂਬਾ ਬਣ ਲਿਆ ਮੈਂ ਖਾਲਿਸਤਾਨ ਬਣਾ ਕੇ ਤੇ ਅਲੱਗ ਹੋ ਜਾਣਾ। ਨਹਿਰੂ ਦੀ ਸੋਚ ਇਹ ਸੀ। ਉਹ ਕਿਸੇ ਵੀ ਸੂਰਤ ਦੇ ਵਿੱਚ ਇਹਨਾਂ ਨੂੰ ਪੰਜਾਬੀ ਸੂਬੇ ਦੀ ਨਹੀਂ ਸੀ ਆਗਿਆ ਦਿੰਦਾ। ਉਹਨੇ ਫਿਰ ਇਹਨੂੰ ਇੰਨੀ ਗੱਲ ਕਹੀ, ਇੱਥੋਂ ਤੱਕ ਵੀ ਜਿਹੜੇ ਅਕਾਲੀ ਸੀਗੇ, ਕੱਟੜ ਅਕਾਲੀ ਸੀ, ਜਦੋਂ ਕਿਤੇ ਮੀਟਿੰਗ ਕਰਨੀ ਸੀ ਉਹ ਜਿਹੜੇ ਮੀਟਿੰਗ ਨਹੀਂ ਕਰ ਸਕਦੇ ਤੇ ਅੰਡਰਗਰਾਉਂਡ ਰਹਿੰਦੇ ਸੀ ਤੇ ਰਾਤ ਦੇ ਹਨੇਰੇ ਵਿੱਚ ਦੀਵਾ ਜਗਾ ਕੇ, ਮਿੱਟੀ ਦੇ ਤੇਲ ਦੇ ਦੀਵੇ ਹੁੰਦੇ, ਲਾਈਟ ਹੁੰਦੀ ਸੀ, ਉਹ ਦੀਵੇ ਦੀ ਰੋਸ਼ਨੀ 'ਚ ਮੀਟਿੰਗ ਕਰਦੇ ਹੁੰਦੇ ਸੀ, ਉੱਥੇ ਆਪਣੇ ਬਿਆਨ ਨੂੰ ਲਿਖ ਦਿੰਦੇ ਸੀ। ਇੰਨਾ ਤਸ਼ੱਦਦ ਕੀਤਾ ਸੀ ਇਸ ਪ੍ਰਤਾਪ ਸਿੰਘ ਕੈਰੋਂ ਨੇ। ਫਿਰ ਜਦੋਂ ਨਹਿਰੂ ਨੇ ਕਹਿ ਦਿੱਤਾ ਵੀ ਤੁਸੀਂ ਭਾਖੜਾ ਡੈਮ ਬਣਾ ਰਹੇ ਹੋ ਤੇ ਭਾਖੜਾ ਡੈਮ ਵਾਸਤੇ ਸਾਡੇ ਕੋਲੇ ਕੋਈ ਤੁਹਾਨੂੰ ਪੈਸੇ ਦੇਣ ਵਾਸਤੇ ਨਹੀਂ ਹੈਗੇ ਤੇ ਆਪਣਾ ਪ੍ਰਬੰਧ ਆਪ ਕਰੋ, ਤੇ ਆਪਣੇ ਆਪ ਨੂੰ ਕਿਸਾਨਾਂ ਦਾ ਮਸੀਹਾ ਦੱਸਣ ਵਾਲਾ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਕਿਸਾਨਾਂ ਤੇ ਖੁਸ਼ ਹੈਸੀਅਤ ਟੈਕਸ ਲਾਇਆ ਸੀ। ਖੁਸ਼ ਹੈਸੀਅਤ ਟੈਕਸ, ਖੁਸ਼ ਹੈਸੀਅਤ ਟੈਕਸ ਦੇ ਵਿੱਚ ਕੀ ਸੀਗਾ ਵੀ ਜਿਹੜਾ ਮਾਲੀਆ ਸੀ ਉਹ ਦੁੱਗਣਾ ਕਰ ਦਿੱਤਾ ਸੀ।
ਕਿਹੜਾ ਟੈਕਸ ਭੱਟੀ ਸਾਹਿਬ, ਇੱਕ ਵਾਰੀ ਫੇਰ ਦੱਸਿਓ?
ਖੁਸ਼ ਹੈਸੀਅਤ, ਖੁਸ਼ੀ ਦਾ ਪ੍ਰਤੀਕ,
ਨਹੀਂ ਸਮਝਿਆ। ਅੱਛਾ।
ਖੁਸ਼ ਹੈਸੀਅਤ ਟੈਕਸ ਲਾਇਆ ਸੀਗਾ ਤੇ ਉਹਦੇ ਵਿੱਚ ਸੀਪੀਆਈ ਭਾਰਤੀ ਕਮਿਊਨਿਸਟ ਪਾਰਟੀ ਦੇ ਕਿਸਾਨ ਵਿੰਗ ਨੇ ਵਿਰੋਧ ਕੀਤਾ ਸੀਗਾ ਤੇ 10,000 ਕਿਸਾਨ ਫੜ ਕੇ ਅੰਦਰ ਕਰਤਾ ਸੀ, ਜਿਸ 'ਚ 2000 ਬੀਬੀਆਂ ਵੀ ਸ਼ਾਮਲ ਸੀਗੀਆਂ। ਕਈ ਬੀਬੀਆਂ ਦੇ ਬੱਚੇ ਵੀ ਨਾਲ ਜੇਲ੍ਹਾਂ ਜਾਣ ਕੇ ਚਲੇ ਗਏ ਸੀਗੇ। ਇੰਨਾ ਨਿਰਦਈਪੁਣਾ ਵਰਤਿਆ ਸੀ ਵੀ ਮੈਂ ਨਹੀਂ ਕਰਨਾ ਜੋ ਮਰਜ਼ੀ ਹੈ, ਤੇ 2.5 ਮਹੀਨੇ ਦੇ ਵਿੱਚ ਇਹਨੂੰ ਵਾਪਸ ਲਾਣਾ ਪਿਆ ਸੀ ਉਹ ਖੁਸ਼ ਹੈਸੀਅਤ ਟੈਕਸ, ਬੰਦੇ ਸਾਰੇ ਰਿਹਾ ਕਰਨੇ ਪਏ ਸੀ। ਤੇ ਕਰਪਸ਼ਨ ਦੀ ਉਹਨੇ ਇੰਤਹਾ ਕਰਤੀ ਸੀਗੀ, ਇੱਥੋਂ ਤੱਕ ਇੰਤਹਾ ਕਰਤੀ ਸੀ ਵੀ ਨਹਿਰੂ ਕੋਲੇ ਜਦੋਂ ਸ਼ਿਕਾਇਤ ਜਾਂਦੀ ਸੀ ਨਾ ਜੀ ਕਰਪਸ਼ਨ ਬੜੀ ਕਰ ਰਿਹਾ ਜੀ, ਲੁੱਟ ਰਿਹਾ ਪੰਜਾਬ ਨੂੰ। ਮੈਂ ਤੁਹਾਨੂੰ ਉਹਦੀ ਐਗਜ਼ਾਮਪਲ ਦੇਣ ਲੱਗਾ। ਜਿਹੜੇ ਸਾਡੇ ਸਰਬਜੀਤ ਸਿੰਘ ਵਿਰਕ ਡੀਜੀਪੀ ਨੇ, ਸਾਬਕਾ ਡੀਜੀਪੀ, ਉਹਨਾਂ ਦੇ ਫਾਦਰ ਕੁਲਬੀਰ ਸਿੰਘ ਵਿਰਕ ਹੁੰਦੇ ਸੀ। ਉਹ ਕੁਲਬੀਰ ਸਿੰਘ ਵਿਰਕ ਡੀਸੀ ਹੁੰਦੇ ਸੀਗੇ। ਉਹਨਾਂ ਨੂੰ ਪ੍ਰਤਾਪ ਸਿੰਘ ਕੈਰੋਂ ਨੇ ਕਰਪਸ਼ਨ ਕਰਨ ਵਾਸਤੇ ਕਿਹਾ ਵੀ ਤੂੰ ਕਰਪਸ਼ਨ ਕਰਨ ਨਾਲੇ ਆਪ ਖਾ ਨਾਲੇ ਮੈਨੂੰ ਖਾ। ਉਹਨੇ ਕਿਹਾ ਜੀ ਮੈਂ ਇਹ ਕੰਮ ਨਹੀਂ ਕਰ ਸਕਦਾ, ਮੈਂ ਆਪਣੀ ਤਨਖਾਹ ਤੇ ਗੁਜ਼ਾਰਾ ਕਰੂੰ। ਤੇ ਪ੍ਰਤਾਪ ਸਿੰਘ ਕੈਰੋਂ ਨੇ ਉਹਨੂੰ ਹਫਤਾ ਨਹੀਂ ਕਿਤੇ ਟਿਕਣ ਦਿੱਤਾ। ਅੱਜ ਜੇ ਉਹਦੀ ਅੰਮ੍ਰਿਤਸਰੋਂ ਡੀਸੀ ਆ ਤੇ ਅਗਲੇ ਦਿਨ ਉਹਨੂੰ ਫਰੀਦਾਬਾਦ ਭੇਜ ਦਿੱਤਾ, ਕਿਉਂ ਉਦੋਂ ਪੰਜਾਬ ਤੇ ਹਰਿਆਣਾ ਇਕੱਠਾ ਹੁੰਦਾ ਸੀ। ਤੀਜੇ ਦਿਨ ਸ਼ਿਮਲੇ ਭੇਜ ਦਿੱਤਾ, ਚੌਥੇ ਦਿਨ ਉਹਨੂੰ ਸਿੱਧਾ ਬਠਿੰਡੇ ਭੇਜ ਦਿੱਤਾ।
ਇਸ ਤਰੀਕੇ ਨਾਲ ਉਹਦੀਆਂ ਬਦਲੀਆਂ ਕੀਤੀਆਂ ਤੇ ਮੁੜ ਕੇ ਉਹਨੂੰ ਫੋਨ ਕਰਦਾ ਪ੍ਰਤਾਪ ਸਿੰਘ ਕਿ ਹਾਂ ਵੀ ਵਿਰਕ ਸਾਹਿਬ ਸੁਣਾਓ ਕੀ ਹਾਲ ਚਾਲ? ਕਹਿੰਦਾ ਹਾਲ ਵੀ ਠੀਕ ਹੈ ਤੇ ਚਾਲ ਵੀ ਠੀਕ ਹੈ ਤੇ ਬਿਸਤਰਾ ਮੋਢੇ ਤੇ, ਦੱਸੋ ਕਿੱਥੇ ਜਾਣਾ? ਤੇ ਫਿਰ ਉਹਨੇ ਸੋਚਿਆ ਜੀ ਮੇਰੇ ਕਾਬੂ ਨਹੀਂ ਹੁੰਦਾ, ਫਿਰ ਇਹਨੂੰ ਕਿਹਾ ਜਾ ਮੌਜ ਕਰ। ਇੱਥੋਂ ਤੱਕ ਮੱਖਣ ਸਿੰਘ ਦੌਰੇ ਬਦਮਾਸ਼ ਵਰਗੇ ਜਿਹੜੇ ਸੀ ਇਹਦੇ ਯਾਰ ਹੁੰਦੇ ਸੀ, ਜਿਨ੍ਹਾਂ ਨੇ ਕਈ ਕਤਲ ਕੀਤੇ, ਕਈ ਡਾਕੇ ਮਾਰੇ, ਕਈ ਚੋਰੀਆਂ ਕੀਤੀਆਂ, ਉਹ ਯਾਰ ਹੁੰਦੇ ਸੀਗੇ। ਤੇ ਜਿਹੜੀ ਖੇਮਕਰਨ ਨੂੰ ਟ੍ਰੇਨ ਜਾਂਦੀ ਸੀ, ਮੱਖਣ ਦੌਰੇ ਜਿਹੜੀ ਬਾਹਰ ਬਹਿਕ ਹੁੰਦੀ ਸੀ, ਖੇਤ ਹੁੰਦੇ ਸੀ, ਰਹਿੰਦਾ ਸੀਗਾ ਉੱਥੇ, ਟ੍ਰੇਨ ਬਿਨਾਂ ਸਟੇਸ਼ਨ ਤੋਂ ਖਲੋਂਦੀ ਸੀ ਤੇ ਪੁੱਛਦਾ ਸੀ ਡਰਾਈਵਰ, ਤੁਹਾਡੇ ਤੋਂ ਕਿਤੇ ਜਾਣਾ ਤਾਂ ਨਹੀਂਗਾ ਟ੍ਰੇਨ ਤੇ? ਇੰਨਾ ਟੌਰ ਸੀ ਉਹਦਾ। ਤੇ ਜਦੋਂ ਉਹ ਇਹਨੂੰ ਸਿੱਧਾ ਹੋ ਗਿਆ ਤੇ ਮੁੜ ਕੇ ਉਹਨੇ ਇਹਨੂੰ ਮਰਵਾ ਦਿੱਤਾ। ਇੱਥੇ ਹੀ ਬਸ ਨਹੀਂ, ਆਪਾਂ ਅੱਗੇ ਵੀ ਚੱਲਦੇ ਹਾਂ। ਭਾਖੜਾ ਡੈਮ ਦੇ ਉੱਤੇ ਇੱਕ ਜੀਐਮ ਹੁੰਦਾ ਸੀ ਚੋਪੜਾ, ਚੋਪੜਾ ਬੜਾ ਇਮਾਨਦਾਰ ਬੰਦਾ ਸੀ ਤੇ 18 ਘੰਟੇ ਕੰਮ ਕਰਦਾ ਸੀ, 6 ਘੰਟੇ ਰੈਸਟ ਕਰਦਾ ਸੀ। ਦੋ ਦੋ ਤਿੰਨ ਤਿੰਨ ਉਹਦੇ ਅਰਦਲੀ ਬਲ ਜਾਂਦੇ ਸੀ। ਜਦੋਂ ਕਿਤੇ ਸੁਸਤੀ ਪੈਂਦੀ ਸੀ ਨਾ ਕੰਮ ਕਰਦਿਆਂ ਕਰਦਿਆਂ, ਤੇ ਆਪਣੀ ਕੁਰਸੀ ਤੇ 10 ਮਿੰਟ ਟੇਢਾ ਹੋ ਜਾਂਦਾ ਸੀ ਤੇ ਆਪਣੇ ਅਰਦਲੀ ਨੂੰ ਕਹਿੰਦਾ ਚਾਹ ਬਣਾ ਕੇ ਲੈ। ਉਹਨੂੰ ਇਹਨੇ ਕਿਹਾ ਤੂੰ ਕਰਪਸ਼ਨ ਕਰਨ ਵਾਲੇ ਆਪ ਖਾ ਤੇ ਮੈਨੂੰ ਇਹਨਾਂ ਨਾਲ ਖਵਾ, ਤੇ ਉਹਨੇ ਇੰਨਾ ਕੁ ਪਰੇਸ਼ਾਨ ਕੀਤਾ ਉਸ ਚੋਪੜੇ ਨੂੰ, ਉਹਨੂੰ ਆਖਰਕਾਰ ਸੁਸਾਈਡ ਕਰਨੀ ਪਈ। ਤੇ ਉਹਨੇ 3 ਚਿੱਠੀਆਂ ਲਿਖੀਆਂ ਸੀ, ਇੱਕ ਗਵਰਨਰ ਪੰਜਾਬ ਨੂੰ, ਇੱਕ ਪ੍ਰਧਾਨ ਮੰਤਰੀ ਤੇ ਇੱਕ ਰਾਸ਼ਟਰਪਤੀ ਨੂੰ, ਵੀ ਮੈਂ ਐਸ ਕਰਕੇ ਸੁਸਾਈਡ ਕਰ ਰਿਹਾ ਹਾਂ। ਇਹਨੂੰ ਪਤਾ ਲੱਗ ਗਿਆ, ਇਹਨੇ ਚਿੱਠੀਆਂ ਡਾਕ ਚੋਂ ਕਢਾ ਲਈਆਂ ਸੀ ਤੇ ਉਹ ਬੰਦਾ ਸੁਸਾਈਡ ਕਰ ਗਿਆ ਸੀ। ਅਸੀਂ ਕਹਿੰਦੇ ਸਾਨੂੰ ਉਹਦੇ ਵਰਗਾ ਲੀਡਰ ਚਾਹੀਦਾ ਜੀ।
ਮੈਂ ਭੱਟੀ ਸਾਹਿਬ, ਮੈਂ ਇਹੋ ਸਵਾਲ ਕਰਨ ਲੱਗਿਆ ਸੀਗਾ ਵੀ ਉਸ ਪ੍ਰੋਗਰਾਮ ਦੇ ਵਿੱਚ ਜਿੱਦਾਂ ਪ੍ਰਤਾਪ ਸਿੰਘ ਕੈਰੋਂ ਨੂੰ ਪੇਸ਼ ਕੀਤਾ ਗਿਆ, ਮੇਰੇ ਮਨ ਦੇ ਵਿੱਚ ਤੇ ਇਹ ਤਸਵੀਰ ਬਣੀ ਹੋਈ ਸੀ ਵੀ ਇੰਨਾ ਕਾਬਲ, ਇੰਨਾ ਇਮਾਨਦਾਰ ਵਿਅਕਤੀ ਕਿੱਥੋਂ ਲੱਭ ਕੇ ਲਿਆਵਾਂਗੇ ਹੁਣ ਪੰਜਾਬ ਵਾਸਤੇ, ਵੀ ਇਦਾਂ ਦਾ ਤੇ ਬੰਦਾ ਕੋਈ ਨਹੀਂ ਆ।
ਨਹੀਂ,
ਆਪਾਂ ਤੇ ਭਰੋਸਾ ਇਹਨਾਂ ਤੇ ਨਵਿਆਂ ਤੇ ਕੀਤਾ ਸੀਗਾ, ਪਰ ਜੋ ਇਹ ਕਰ ਰਹੇ ਆ ਸਾਡੇ ਸਾਹਮਣੇ ਹੀ ਆ। ਪਰ ਹੁਣ ਜਿਹੜੀਆਂ ਗੱਲਾਂ ਮੈਂ ਤੁਹਾਤੋਂ ਸੁਣ ਰਿਹਾ, ਇਹ ਤੇ ਫਿਰ ਆਪਣੇ ਪ੍ਰੋਗਰਾਮ ਦਾ ਵਿਸ਼ਾ ਹੀ ਜਿਹੜਾ ਬਿਲਕੁਲ ਬਦਲ ਗਿਆ।
ਹੁਣ ਮੈਂ ਤੁਹਾਨੂੰ ਅੱਗੇ ਤੱਕ ਕਰਪਸ਼ਨ ਦੀ ਗੱਲ ਕਰਨ ਲੱਗਾ। ਮੈਂ ਕਰਪਸ਼ਨ ਦੇ ਫਿਰ ਇੰਨੇ ਕੁ ਇਲਜ਼ਾਮ ਲੱਗੇ। ਪਹਿਲਾਂ ਤੇ ਨਹਿਰੂ ਇਹ ਗੱਲ ਕਹਿੰਦਾ ਰਿਹਾ ਕੋਈ ਨਹੀਂ ਇੱਥੇ ਹੀ ਹੈ ਨਾ, ਬਾਹਰ ਤੇ ਚਲੇ ਗਿਆ ਤਾਂ ਜਦੋਂ ਮਰਜ਼ੀ ਆਪਾਂ ਇਹਨਾਂ ਦੀ ਹੜੱਪ ਕਰ ਲਾਂਗੇ, ਸਰਕਾਰ ਹੜੱਪ ਕਰ ਲੂਗੀ, ਕੋਈ ਗੱਲ ਨਹੀਂ। ਜਦੋਂ ਇੰਤਹਾ ਹੋ ਗਈ ਦੀ ਕਰਪਸ਼ਨ ਦੀ ਤੇ ਫਿਰ ਇਹਨੂੰ ਗੱਦੀ ਤੋਂ ਲਾਂਭੇ ਕਰ ਦਿੱਤਾ ਗਿਆ ਵੀ ਤੂੰ ਅਸਤੀਫਾ ਦੇ ਦੇ। ਉਹਨਾਂ ਦਿਨਾਂ ਤੇ ਰਾਮ ਕ੍ਰਿਸ਼ਨ ਇੱਕ ਕਾਮਰੇਡ ਹੁੰਦਾ ਸੀਗਾ, ਉਹਨੂੰ ਬਣਾਇਆ ਗਿਆ ਸੀ ਮੁੱਖ ਮੰਤਰੀ।
ਤੇ ਰਾਮ ਕਿਸ਼ਨ ਦੀ ਸੁਣ ਲਓ, ਰਾਮ ਕਿਸ਼ਨ ਘਰ ਜਾਂਦਾ ਮੁੱਖ ਮੰਤਰੀ ਬਣ ਕੇ ਤੇ ਉਹਦਾ ਪਿਓ ਕਹਿੰਦਾ ਹਾਂ ਵੀ ਰਾਮ ਕਿਸ਼ਨ ਨੌਕਰੀ ਦੀ ਕੋਈ ਗੱਲ ਬਣੀ? ਕਹਿੰਦਾ ਬਾਪੂ ਆਪਾਂ ਤਾਂ ਨੌਕਰੀ ਦੇਣ ਵਾਲੇ ਮੁੱਖ ਮੰਤਰੀ ਬਣ ਗਏ, ਤੂੰ ਨੌਕਰੀ ਦੀ ਗੱਲ ਕਰਦਾ। ਉਹ ਕਹਿੰਦਾ ਘਟਿਆ ਫਿਰ ਨੌਕਰੀ ਕੱਚੀ ਦੀ ਕੱਚੀ ਰਹੀ ਨਾ। ਇੰਨੇ ਸਿੱਧੇ ਲੋਕ ਸੀ ਉਹ। ਉੱਥੇ ਫਿਰ ਦਾਸ ਕਮਿਸ਼ਨ ਬਣਦਾ ਤੇ ਦਾਸ ਕਮਿਸ਼ਨ ਬਕਾਇਦਾ ਤੌਰ ਤੇ ਕੈਰੋਂ ਦੇ ਖਿਲਾਫ ਰਿਪੋਰਟ ਦਿੰਦਾ ਵੀ ਇਹਨੇ ਕਰਪਸ਼ਨ ਕੀਤੀ। ਤੇ ਜਦੋਂ ਕਰਪਸ਼ਨ ਕੀਤੀ ਦੀ ਰਿਪੋਰਟ ਦਿੰਦਾ ਵਾ ਤੇ ਇਹ ਫਿਰ ਬੜਾ ਅਵਾਜ਼ਾਰ ਹੁੰਦਾ ਵੀ ਮੈਂ ਤੇ ਡਿਫੈਂਸ ਮਿਨਿਸਟਰ ਬਣਨਾ ਸੀ। ਫਿਰ ਅਕਾਲੀਆਂ ਕੋਲ ਮਾਫੀ ਮੰਗਦਾ ਵੀ ਜਿਹੜਾ ਤੁਹਾਡੇ ਤੇ ਮੈਂ ਤਸ਼ੱਦਦ ਕੀਤਾ, ਹੁਣ ਤੁਹਾਡੇ ਘਰ ਜੇ ਕੋਈ ਅਕਾਲੀ ਆ ਗਿਆ ਨਾ, ਕਾਲੀ ਪੱਗ ਬੰਨੀ ਤੇ ਉਹਦੀ ਮੁਖਬਰੀ ਹੋ ਗਈ ਤੇ ਪੁਲਿਸ ਕੁੱਟ-ਕੁੱਟ ਕੇ ਉਹਦਾ ਮੂੰਹ ਕੱਢ ਦਿੰਦੀ ਸੀ ਵੀ ਤੇਰੇ ਘਰ ਆਏ ਕਿਉਂ।
ਅੱਛਾ, ਫਿਰ ਭੱਟੀ ਸਾਹਿਬ ਚਲੋ ਆਪਾਂ ਉਹੀ ਵਿਸ਼ੇ ਤੇ ਵਾਪਸ ਆਉਂਦੇ ਆ। ਫਿਰ ਪੰਜਾਬ ਨੂੰ ਇਸ ਜਿਹੜਾ ਸੰਕਟ 'ਚ ਫਸ ਗਿਆ, ਇਹ ਕੱਢੂਗਾ ਕੌਣ?
ਮੇਰੀ ਗੱਲ
ਫਿਰ ਆਈਡਲ ਮੰਨੀਏ ਕਿਹਨੂੰ, ਕਿਹਦਾ ਮਤਲਬ ਕਿਹਨੂੰ ਦੇਖੀਏ, ਕਿਹਨੂੰ ਤਸੱਵਰ ਕਰਕੇ ਲੀਡਰ ਤਿਆਰ ਕੀਏ?
ਮੈਂ ਉੱਥੇ ਹੋਣ ਲੱਗਾ, ਜਿੱਥੇ ਤੁਸੀਂ ਹੋਣ ਲੱਗੇ ਉੱਥੇ ਹੋਣ ਲੱਗਾ। ਹੁਣ ਜਿਹੜੀ ਗੱਲ ਚੰਗੀ ਗੱਲ ਤੇ ਆਪਾਂ ਪੱਖ ਲਿਆ ਵੀ ਇਹਦੇ ਜਿਹੜੀਆਂ ਕਰਤੂਤਾਂ ਕੋਲ ਇਹਦੀ ਗੱਲ ਕੀਤੀ ਆਪਾਂ, ਹੁਣ ਅਗਲੇ ਪਾਸੇ ਚੱਲਦੇ ਹਾਂ। ਜੇ ਐਗਰੀਕਲਚਰ ਯੂਨੀਵਰਸਿਟੀ ਬਣੀ ਉਹ ਪ੍ਰਤਾਪ ਸਿੰਘ ਕੈਰੋਂ ਦੀ ਕਾਢ ਸੀ। ਜੇ ਮੈਡੀਕਲ ਕਾਲਜ ਬਣੇ ਤੇ ਪ੍ਰਤਾਪ ਸਿੰਘ ਕੈਰੋਂ ਦੀ ਕਾਢ ਸੀ। ਪ੍ਰਤਾਪ ਸਿੰਘ ਕੈਰੋਂ ਇੱਕ ਕਹਿੰਦਾ ਸੀ ਵੀ ਮੈਨੂੰ ਮੁੰਡਿਆਂ ਕੋਲ ਡਰ ਲੱਗਦਾ, ਬਾਕੀ ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਜੋ ਮਰਜ਼ੀ ਕੋਈ ਕਰ ਲੈ, ਕਾਲਜ ਦੇ ਮੁੰਡਿਆਂ ਕੋਲ ਡਰ ਲੱਗਦਾ ਮੈਨੂੰ। ਵੱਖ-ਵੱਖ ਕਾਲਜ ਖੋਲ੍ਹੇ ਗਏ, ਉਹ ਬਕਾਇਦਾ ਤੌਰ ਤੇ ਪ੍ਰਤਾਪ ਸਿੰਘ ਕੈਰੋਂ ਦੀ ਖੇਡ ਸੀ। ਪ੍ਰਤਾਪ ਸਿੰਘ ਕੈਰੋਂ ਨੇ ਆਪਣੀ ਕੋਠੀ ਦੇ ਸਾਹਮਣੇ ਕੈਰੋਂ ਪਿੰਡ ਦੇ ਵਿੱਚ ਇੱਕ ਸਕੂਲ ਖੋਲ੍ਹਿਆ। ਉਦੋਂ ਬਾਅਦ ਚ ਹਾਇਰ ਸੈਕੰਡਰੀ ਬਣਿਆ, ਉਦੋਂ ਮੈਟ੍ਰਿਕ ਤੋਂ ਹੁੰਦਾ ਸੀ। ਉੱਥੋਂ ਦੀ ਕੁੜੀਆਂ ਦੀ ਹਾਕੀ ਦੀ ਟੀਮ ਵਰਲਡ ਪ੍ਰਸਿੱਧ ਹੁੰਦੀ ਸੀਗੀ। ਜਿਹੜੀ ਉਹ ਬੀਬੀ ਦੀ ਮਨਦੀਪ ਕੌਰ ਦੀ ਗੱਲ ਕਰਦੀ, ਉਹ ਉੱਥੋਂ ਦੀ ਪੜ੍ਹੀ ਉਹ। ਤੇ ਪ੍ਰਤਾਪ ਸਿੰਘ ਕੈਰੋਂ ਨੇ ਇਹ ਨਹੀਂ ਗੱਲ ਚੰਗੇ ਕੰਮ ਨਹੀਂ, ਚੰਗੇ ਕੰਮ ਵੀ ਕੀਤੇ ਆ। ਨਹਿਰਾਂ ਦੀ ਖੁਦਾਈ ਕੀਤੀ, ਨਹਿਰਾਂ ਬਣਾਈਆਂ, ਖਾਲੇ ਬਣਾਏ, ਉਹ ਜਿਹੇ ਕੰਮ ਸਾਰੇ ਕੀਤੇ ਨੇ ਪ੍ਰਤਾਪ ਸਿੰਘ ਕੈਰੋਂ ਨੇ। ਕਿਸਾਨਾਂ ਨੂੰ ਐਜੂਕੇਸ਼ਨ ਦਿੱਤੀ, ਯੂਨੀਵਰਸਿਟੀ ਤੋਂ ਬੀਜ ਸੋਧ ਕੇ ਦਿੱਤੇ, ਇਹਦੀ ਗੱਲ ਨਹੀਂ ਦਿੱਤੇ, ਦਿੱਤੇ ਨੇ ਕੀਤੇ, ਉਹ ਵੀ ਕੰਮ ਕੀਤੇ ਨੇ। ਲੇਕਿਨ ਜੇ ਨਿਰੋਲ ਅਸੀਂ ਕਹੀਏ ਨਾ ਵੀ ਸਾਨੂੰ ਉਹਦੇ ਵਰਗਾ ਲੀਡਰ ਚਾਹੀਦਾ, ਗੋਪੀ ਚੰਦ ਭਾਰਗਵ ਤੇ ਜਿਹੜਾ ਦੂਸਰਾ ਮੁੱਖ ਮੰਤਰੀ ਸੀ ਕੁਲਦੀਪ ਨਈਅਰ ਦਾ ਸਹੁਰਾ, ਨਾਂ ਭੁੱਲ ਗਿਆ ਉਹਦਾ,
ਗੁਲਜ਼ਾਰੀ ਲਾਲ ਨੰਦਾ।
ਨਹੀਂ ਨਹੀਂ ਉਹਦਾ ਨਾਂ ਹੋਰ ਸੀ, ਮੈਂ ਭੁੱਲ ਗਿਆ। ਉਹ ਦੋ ਹੁੰਦੇ ਸੀਗੇ।
ਤੇ ਇਹ ਜਿਹੜੇ ਦੋ ਬੰਦੇ ਸੀਗੇ, ਜੇ ਕਿਤੇ ਇਹ ਵੀ ਰਹਿੰਦੇ ਨਾ ਤੇ ਪਹਿਲੀਆਂ 10 ਸਾਲਾ ਯੋਜਨਾਵਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਸੀਗੀਆਂ। ਤੇ ਪਹਿਲੀਆਂ 10 ਸਾਲਾ ਯੋਜਨਾ ਜਿਹੜੀਆਂ 5-5 ਸਾਲ ਬਣੀਆਂ ਸੀ, ਦੋ ਯੋਜਨਾ ਬਣੀਆਂ ਸੀਗੀਆਂ ਨਾ, ਉਹਦੇ ਵਿੱਚ ਜੇ ਕੋਈ ਹੋਰ ਮੁੱਖ ਮੰਤਰੀ ਤਾਂ ਇਹ ਕੰਮ ਕਰਨੇ ਹੀ ਪੈਣੇ ਸੀ ਕਿ ਉਹ ਯੋਜਨਾ ਜਿਹੜੀਆਂ ਸੀ ਸਾਡੀਆਂ ਬਕਾਇਦਾ ਤੌਰ ਤੇ ਨੈਸ਼ਨਲ ਲੈਵਲ ਤੇ ਸੀਗੀਆਂ। ਹੁਣ ਤੁਸੀਂ ਜੇ ਇਹ ਗੱਲ ਕਰ ਲਓ ਕਿ ਇਹ ਕੈਰੋਂ ਨੇ, ਮੈਂ ਜੇ ਗੱਲ ਕਹੀ ਹੈ ਵੀ ਚੰਗੇ ਕੰਮ ਵੀ ਕੀਤੇ, ਨਹੀਂ ਗੱਲ ਨਹੀਂ ਕੀਤੇ, ਲੇਕਿਨ ਅਕਾਲੀਆਂ ਨੂੰ ਬੜਾ ਖੁੱਡੇ ਨਾਲ ਲਾਇਆ ਸੀ। ਤੁਹਾਨੂੰ ਪਤਾ ਹੋਏਗਾ, ਇਹ ਮੇਰੇ ਕੇ ਕਿਹੜੇ ਸੰਨ ਦੀ ਗੱਲ ਮੈਨੂੰ ਯਾਦ ਨਹੀਂ, ਇਹਨੇ ਬਕਾਇਦਾ ਤੌਰ ਤੇ 35 ਵੋਟਾਂ ਦੇ ਇਹਨੂੰ ਇਹਦਾ ਮੇਰੇ ਖਿਆਲ ਕੋਈ ਦੋਸਤ ਸੀਗਾ, ਚੋਣ ਕਮਿਸ਼ਨ ਨੇ ਜਿਤਾਇਆ ਸੀਗਾ। ਅਕਾਲੀਆਂ ਦੀ ਬਕਾਇਦਾ ਤੌਰ ਤੇ ਸਹਿਮਤੀ ਨਾਲ ਜਿਤਾਇਆ ਸੀਗਾ। ਉਹ ਜਿਹੜਾ ਅਕਾਲੀਆਂ ਨੂੰ ਜਿਤਾਇਆ ਸੀ ਸਹਿਮਤੀ ਨਾਲ, ਉਹ ਇਸ ਕਰਕੇ ਜਿਤਾਇਆ ਸੀ, ਉਹਨਾਂ ਨੇ ਇੰਨੀ ਗੱਲ ਕਹੀ ਸੀ ਵੀ ਵੇਖੋ ਜੇ ਕਿਤੇ ਮੈਂ ਜਿੱਤ ਕੇ ਜਾਣਾ ਵਾ ਤੇ ਮੈਂ ਮੁੱਖ ਮੰਤਰੀ ਬਣੂੰਗਾ, ਜੇ ਇਹ ਜਿੱਤ ਕੇ ਜਾਊਂਗਾ ਤੇ ਪਿੱਛੇ ਬੈਠਾ ਹੱਥ ਲਾਉਂਦਾ ਹੈ। ਸਾਡਾ ਇੱਕ ਰਿਸ਼ਤੇਦਾਰ ਸੀਗਾ ਮੰਗਲ ਸਿੰਘ। ਮੰਗਲ ਸਿੰਘ ਜਿਹੜਾ ਉਹ ਬੜਾ ਉਪਾਸਕ ਸੀਗਾ ਅਕਾਲੀਆਂ ਦਾ, ਬੜਾ ਤਕੜਾ ਵਰਕਰ ਸੀਗਾ। ਮੋਹਨ ਸਿੰਘ ਦੀ ਬਕਾਇਦਾ ਤੌਰ ਤੇ ਚੋਣ ਉਹਨੇ ਲੜੀ ਸੀ। ਹੁਣ ਜਦੋਂ ਉਹਨੇ ਲੜੀ ਸੀ ਚੋਣ, ਹੁਣ ਤੁਸੀਂ ਆਪ ਹਿਸਾਬ ਲਓ ਵੀ ਜਦੋਂ ਉਹਨੇ ਚੋਣ ਲੜੀ ਹੋਵੇ ਤੇ ਉਹਨੂੰ ਸਭ ਕੁਝ ਪਤਾ ਤਾਂ ਹੈਗਾ ਹੀ ਸੀਗਾ। ਤੇ ਉਹ ਆਪਣੇ ਪੱਟੀ ਆਉਣ ਲੱਗਾ ਪਿੰਡ, ਜਦੋਂ ਪੱਟੀ ਪਿੰਡ ਆਉਣ ਲੱਗਾ ਤੇ ਉਹਨੂੰ ਬਕਾਇਦਾ ਤੌਰ ਤੇ ਰਸਤੇ ਲੋਕਾ ਪਿੰਡ ਸੀ, ਲੋਕੇ ਉਹਨੇ ਸੋਚਿਆ ਬੱਸ ਤੇ ਖਲੋਂਦੀ ਨਹੀਂ ਗਈ, ਅਗਲੇ ਪਾਸੇ ਕੈਰੋਂ ਪਿੰਡ ਆ ਤੇ ਕੈਰੋਂ ਤੇ ਜਿਹੜੀ ਬੱਸ ਖਲੋਣੀ ਖਲੋਣੀ ਆ। ਹਾਂ, ਮੈਂ ਤੁਹਾਨੂੰ ਦੱਸ ਦਿਆਂ ਜੀ, ਉਹ ਭੀਮ ਸੈਨ ਸੱਚਰ ਸੀ ਦੂਸਰਾ ਮੁੱਖ ਮੰਤਰੀ,
ਠੀਕ।
ਭੀਮ ਸੈਨ ਸੱਚਰ ਤੇ ਗੋਪੀ ਚੰਦ ਭਾਰਗਵ। ਉਹ ਬੱਸ ਖਲੋਣੀ ਆ, ਉਹ ਉੱਥੋਂ ਤੁਰ ਪੈਂਦਾ ਵਾ ਲੋਕੇ ਤੋਂ ਕੈਰੋਂ ਜਾਣ ਵਾਸਤੇ, ਕਿ ਉਹ 1.5 ਕਿਲੋਮੀਟਰ ਸਫ਼ਰ ਹੈਗਾ, 1.5-2 ਕਿਲੋਮੀਟਰ ਦਾ। ਰਸਤੇ ਨੱਥੂ ਚੱਕ ਪਿੰਡ ਆਉਂਦਾ, ਜਦੋਂ ਉੱਥੇ ਆਉਂਦਾ ਤੇ ਇੱਕ ਪਿੱਛੋਂ ਕਾਰ ਆਉਂਦੀ ਆ, ਕਾਰ ਦੀ ਚੀਕਾਂ ਕਢਾਉਂਦਾ ਡਰਾਈਵਰ ਬ੍ਰੇਕ ਮਾਰ ਕੇ। ਉਹ ਸੋਚਦਾ ਚੱਕਰ ਕੀ ਹੋ ਗਿਆ, ਮੈਨੂੰ ਇਹ ਕਿਉਂ ਨਿਕਲਿਆ। ਔਰ ਉਹ ਬੰਦਾ ਬਕਾਇਦਾ ਤੌਰ ਤੇ ਜੋ ਕਾਰ ਰੁਕਦੀ ਆ ਤੇ ਪ੍ਰਤਾਪ ਸਿੰਘ ਕੈਰੋਂ ਕਾਰ ਚੋਂ ਨਿਕਲ ਕੇ ਤੇ ਉਹਨੂੰ ਕਹਿੰਦਾ ਸਰਦਾਰ ਮੰਗਲ ਸਿੰਘ ਵਧਾਈ ਹੋਵੇ। ਕਹਿੰਦਾ ਸਰਦਾਰਾ ਵਧਾਈ ਨਹੀਂ, ਵਧਾਈ ਤੈਨੂੰ ਵੇ, ਸਾਨੂੰ ਜਿੱਤਿਆਂ ਨੂੰ ਜਿਹਨੇ ਹਰਾਤਾ। ਉਹਨੂੰ ਜੱਫੀ ਚ ਲੈ ਕੇ ਤੇ ਕਾਰ ਚ ਬਿਠਾ ਕੇ ਨਾਲ ਕੋਠੀ ਲੈ ਜਾਣਾ ਤੇ ਇਹੋ ਜਿਹਾ ਟੀਕਾ ਲਾਉਂਦਾ ਬਾਪੂ ਮੁੜ ਕੇ ਮੱਖਣ ਜਿਹੜਾ ਹੈਗਾ ਸੀ ਮੰਗਲ ਸਿੰਘ ਸਾਰੀ ਉਮਰ ਕਾਂਗਰਸੀ ਰਹਿੰਦਾ।
ਇਹ ਵੀ ਕਰਤੱਵ 'ਚ ਹੈਗਾ ਸੀਗਾ। ਉਹ ਕਹਿੰਦਾ ਸੀ ਤੇਰੇ ਵਰਗੇ ਵਰਕਰਾਂ ਦੀ ਲੋੜ ਆ ਮੈਨੂੰ। ਇਹ ਨਹੀਂ ਗੱਲ ਕੰਮ ਵੀ ਕੀਤੇ ਆ, ਕੱਲਾ ਇਹ ਨਹੀਂ ਲੁੱਟਿਆ ਵਾ। ਲੁੱਟਣ ਦੇ ਕਰਕੇ ਜੋ ਦਾਸ ਕਮਿਸ਼ਨ ਦੀ ਰਿਪੋਰਟ ਹੀ ਆ ਗਈ, ਉਹ ਤਾਂ ਸਬੂਤ ਸਾਹਮਣੇ ਤੁਸੀਂ ਅੱਖੋਂ ਪਰਖੇ ਕਰ ਹੀ ਨਹੀਂ ਸਕਦੇ ਤੁਸੀਂ।
ਭੱਟ ਸਾਹਿਬ, ਆਪਾਂ ਇਹ ਸਵਾਲ ਦਾ ਹੁਣ ਇੱਥੇ ਆਈਏ, ਫਿਰ ਲੀਡਰ ਹੋਵੇ ਕਿੱਦਾਂ ਦਾ, ਪੰਜਾਬ ਬਚੂ ਕਿੱਦਾਂ?
ਜਿਹੜੀ ਗੱਲ ਤੁਸੀਂ ਕੀਤੀ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਸ਼ਾਇਦ ਬਾਰ-ਬਾਰ ਨਾ ਕਰੀਏ। ਮੈਂ ਇਹ ਗੱਲ ਕਹੀ ਸੀਗੀ, ਪੰਜਾਬ ਨੂੰ ਇਸ ਵੇਲੇ ਲੀਡਰ ਇੱਕ ਡਿਕਟੇਟਰ ਚਾਹੀਦਾ ਵਾ, ਛਿੱਤਰ ਉਹਦੇ ਹੱਥ 'ਚ ਹੋਵੇ ਤੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਨ ਵਾਲਾ ਹੋਵੇ। ਇਹੋ ਜਿਹਾ ਲੀਡਰ ਸਾਡੇ ਦੇਸ਼ ਨੂੰ ਵੀ ਚਾਹੀਦਾ ਇਸ ਵੇਲੇ, ਵੀ ਜਿਹੜਾ ਤੂੰ ਚੱਲੇ ਟਿਕਾ ਕੇ ਛਿੱਤਰ ਮਾਰੇ ਉਹਦੇ ਤੇ ਕਿ ਮੈਂ ਡਿਵੈਲਪਮੈਂਟ ਦੀ ਗੱਲ ਕਰਦਾ, ਮੈਨੂੰ ਡਿਵੈਲਪਮੈਂਟ ਦੀ ਗੱਲ ਜਿਹੜਾ ਮਰਜ਼ੀ ਕਰੇ, ਬਾਕੀ ਦੌੜ ਤੇ ਸਾਰੇ ਇੱਥੋਂ। ਇਹੋ ਜਿਹਾ ਲੀਡਰ ਕੋਈ ਦਿਖਾਈ ਸਾਨੂੰ ਦਿੰਦਾ ਨਹੀਂ ਤੇ ਨਾ ਆਉਣ ਵਾਲੇ ਭਵਿੱਖ 'ਚ ਮਿਲਣ ਦੀ ਕੋਈ ਆਸ ਹੀ ਆ। ਜਿਹੜੇ ਕਹਿੰਦੇ ਨੇ ਪ੍ਰਤਾਪ ਸਿੰਘ ਕੈਰੋਂ ਵਰਗਾ ਲੀਡਰ ਚਾਹੀਦਾ ਜਿਹੜਾ ਮਹਾਂ ਪੰਜਾਬ ਬਣਾਉਣਾ ਚਾਹੁੰਦਾ ਸੀ, ਤੇ ਮੈਂ ਤੁਹਾਨੂੰ ਇਹ ਦੱਸ ਦਿਆਂ, ਜੇ ਕੈਰੋਂ ਦੀ ਪਾਲਿਸੀ ਲਾਗੂ ਰਹਿੰਦੀ ਤੇ ਮਹਾਂ ਪੰਜਾਬ ਬਣ ਜਾਂਦਾ ਤੇ ਪੰਜਾਬੀ ਇੱਥੋਂ ਪਰ ਲਗਾ ਕੇ ਉੱਡ ਜਾਣੀ ਸੀ। ਨਾ ਲਛਮਣ ਸਿੰਘ ਗਿੱਲ ਦੀ ਵਾਰੀ ਆਉਣੀ ਸੀ, ਨਾ ਗੁਰਮੀਤ ਸਿੰਘ ਮੁਸਾਫਰ ਦੀ ਆਉਣੀ ਸੀ, ਨਾ ਜਸਟਿਸ ਗੁਰਨਾਮ ਸਿੰਘ ਦੀ ਆਉਣੀ ਸੀ, ਨਾ ਪ੍ਰਕਾਸ਼ ਸਿੰਘ ਬਾਦਲ ਦੀ ਆਉਣੀ ਸੀ। ਕਿਸੇ ਦੀ ਵਾਰੀ ਨਹੀਂ ਸੀ ਆਉਣੀ। ਉਹ ਪੰਜਾਬੀ ਸੂਬਾ ਬਣਾਉਣ ਦਾ ਮਕਸਦ ਮੇਨ ਅਕਾਲੀਆਂ ਦਾ ਇਹੀ ਸੀ ਵੀ ਸਾਡੀ ਵਾਰੀ ਤਾਂ ਹੀ ਮੁੱਖ ਮੰਤਰੀ ਬਣਦੀ ਆਊਗੀ ਜੇ ਇੱਥੇ ਪੰਜਾਬੀ ਸੂਬਾ ਬਣੂਗਾ। ਤੇ ਪੰਜਾਬੀ ਭਾਸ਼ਾ ਨੂੰ ਲਾਗੂ ਕਿਹਨੇ ਕੀਤਾ ਸੀਗਾ? ਲਛਮਣ ਸਿੰਘ ਗਿੱਲ ਨੇ, ਜਿਹਨੇ ਕੈਪਟਨ ਅਮਰਿੰਦਰ ਸਿੰਘ ਦੇ ਪਿਤਾ ਯਾਦਵਿੰਦਰ ਸਿੰਘ ਕੋਲੋਂ ਬਕਾਇਦਾ ਤੌਰ ਤੇ ਪ੍ਰਾਈਵੇਟ ਬਿੱਲ ਪੇਸ਼ ਕਰਾਇਆ ਸੀ। 8 ਮਹੀਨਿਆਂ ਦੇ ਜੋ ਲਾਗੂ ਕੀਤੀ ਸੀ ਪੰਜਾਬੀ, 8 ਮਹੀਨੇ ਮੁੱਖ ਮੰਤਰੀ ਆ ਸਿਰਫ। ਫਿਰ ਪੰਜਾਬੀ ਨਹੀਂ ਲਾਗੂ ਹੋਣੀ ਸੀਗੀ, ਹਿੰਦੀ ਤੇ ਅੰਗਰੇਜ਼ੀ ਦਾ ਪ੍ਰਤਾਪ ਹੋਣਾ ਸੀਗਾ। ਪੰਜਾਬੀ ਪਰ ਲਗਾ ਕੇ ਉੱਡ ਜਾਣੀ ਸੀ ਇੱਥੋਂ। ਤੁਹਾਡੇ ਬੱਚੇ, ਤੁਸੀਂ ਵਿਦੇਸ਼ਾਂ ਦੀ ਗੱਲ, ਤੁਹਾਡੇ ਬੱਚੇ ਇੱਥੇ ਪੰਜਾਬੀ ਨਹੀਂ ਸੀ ਪੜ੍ਹਨੇ। ਇਹ ਸਾਡੀ ਇੱਕ ਜ਼ਰੂਰੀ ਸੀ ਪੰਜਾਬੀ ਨੂੰ ਬਚਾਉਣ ਵਾਸਤੇ। ਜੇ ਪੰਜਾਬੀ ਬਚੀ ਸਿਰਫ ਦੇ ਕਰਕੇ ਬਚੀ ਹੈ। ਜਿਹੜੇ ਲੋਕ ਜਿਹੜੇ ਕਹਿੰਦੇ ਨੇ ਮਹਾਂ ਪੰਜਾਬ ਬਣਾਉਣਾ ਸੀ, ਮਹਾਂ ਪੰਜਾਬ ਬਣਾ ਕੇ ਤੁਸੀਂ ਕੀ ਕਰਦੇ ਜੀ? ਕੀ ਕੈਰੋਂ ਨੇ ਉਹ ਸੋਚਿਆ ਵੀ ਮੇਰਾ ਪਿੰਡ ਕੈਰੋਂ ਆ, ਗੁਰੂਆਂ ਪੀਰਾਂ ਦੀ ਧਰਤੀ ਅੰਮ੍ਰਿਤਸਰ ਆ, ਗੁਰੂਆਂ ਪੀਰਾਂ ਦੀ ਧਰਤੀ ਡੇਰਾ ਬਾਬਾ ਨਾਨਕ ਆ, ਜਲੰਧਰ ਸਾਡੀ ਜਿਹੜੀ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਬਕਾਇਦਾ ਸਪੋਰਟਸ ਦੀ ਜਿਹੜੀ ਆ ਉਹ ਰਾਜਧਾਨੀ ਮੰਨੀ ਗਈ ਹੈ, ਉਹਨੂੰ ਡਿਵੈਲਪ ਕੀਤਾ ਉਹਨੇ। ਉਹਨੇ ਕੀਤਾ ਫਰੀਦਾਬਾਦ ਨੂੰ, ਉਹਨੇ ਕੀਤਾ ਗੁਰੂਗ੍ਰਾਮ ਨੂੰ, ਵੀ ਇਹ ਦਿੱਲੀ ਦੇ ਨੇੜੇ ਇਹਨਾਂ ਨੂੰ ਡਿਵੈਲਪ ਕਰੋ। ਉਹਨੇ ਉਹਨਾਂ ਨੂੰ ਡਿਵੈਲਪ ਕੀਤਾ, ਸਾਨੂੰ ਡਿਵੈਲਪ ਨਹੀਂ ਕੀਤਾ ਉਹਨੇ, ਪ੍ਰਤਾਪ ਸਿੰਘ ਕੈਰੋਂ ਨੇ। ਜੇ ਕਿਤੇ ਲੁਧਿਆਣੇ ਦੀ ਡਿਵੈਲਪਮੈਂਟ ਹੋਈ ਹੈ ਤਾਂ ਪੰਜਾਬੀ ਸੂਬਾ ਬਣਨ ਤੋਂ ਬਾਅਦ ਚ ਹੋਈ ਹੈ।
ਇਸ ਕਰਕੇ ਅਸੀਂ ਕਹਿੰਦੇ ਸਾਨੂੰ ਉਹੋ ਜਿਹਾ ਲੀਡਰ ਚਾਹੀਦਾ ਵਾ, ਲੈ ਲਓ ਵੀ, ਬਣਾ ਲਓ ਲੀਡਰ ਉਹੋ ਜਿਹਾ, ਕੋਈ ਗੱਲ ਨਹੀਂ ਹੈਗੀ। ਲੇਕਿਨ ਜਿਹੜੀ ਇਹ ਕਰਤੂਤਾਂ ਮੈਂ ਦੱਸ ਦਿੱਤੀਆਂ, ਜਦੋਂ ਸਾਡੇ ਸਰੋਤਿਆਂ ਤੱਕ ਜਾਣਗੀਆਂ ਨਾ, ਉਹਦੇ ਤੇ ਵਿਚਾਰ ਚਰਚਾ ਕਰਨ ਲਈ ਉਹ ਮਜਬੂਰ ਹੋਣਗੇ ਜੀ।
ਤੇ ਜਿਹੜਾ ਆ ਪੱਟੀ ਸਾਹਿਬ 12,000 ਕਰੋੜ ਰੁਪਈਆ ਗਵਾਚਾ, ਇਹ ਲੱਭਣਾ ਵੀ ਆ ਕਿ ਬਸ ਇਦਾਂ ਹੀ ਬਸ ਲੋਕੀ ਮਰ ਖੱਪ ਜਾਣਗੇ?
ਬੇਸਿਕਲੀ ਜਿਹੜੀ ਹੈ ਸਰਕਾਰ ਕੁਛ ਵੀ ਕਰਨ ਲਈ ਤਿਆਰ ਨਹੀਂ। ਮੈਂ ਪੰਜਾਬੀ ਤੁਹਾਨੂੰ ਕਹਿ ਦਿਆਂ, ਸਿਰਫ ਸਾਡੀ ਪੰਜਾਬ ਸਰਕਾਰ ਸਮਾਂ ਪੂਰਾ ਕਰ ਰਹੀ ਹੈ ਕਿਸੇ ਤਰੀਕੇ ਨਾਲ ਸਾਡਾ ਸਮਾਂ ਪੂਰਾ ਹੋ ਜਾਏ ਬਸ। ਤੁਸੀਂ ਪਹਿਲੀ ਗੱਲ ਤੇ ਪੂਰੀ ਤਿਆਰੀ ਨਹੀਂ ਕਰਕੇ ਤੁਸੀਂ ਵੱਖੋ ਵੱਖਰੇ ਡਾਟਾ ਬਣਾ ਕੇ ਲੈ ਕੇ ਜਾਂਦੇ ਹੋ, ਚਾਰਟ ਬਣਾ ਕੇ ਲੈ ਜਾਂਦੇ ਹੋ ਵੀ ਸਾਡੇ ਕੋਲ ਕਿੰਨੇ ਪੈਸੇ ਪਏ ਆ, ਕਿੰਨੇ ਤੁਸੀਂ ਸਾਡੇ ਕੋਲ ਕਿੰਨੇ ਹੈਗੇ ਸੀ, ਕਿੱਥੇ ਵਰਤੇ ਆ। ਜਿਹੜੀ 12,000 ਕਰੋੜ ਰੁਪਏ ਦੀ ਗੱਲ ਕਰਦੇ ਆ ਨਾ, ਜਿਹੜੀ ਆਪਾਂ ਕਹਿੰਦੇ ਆ SDF, state disaster response fund, ਉਹ ਸਿਰਫ ਉੱਥੇ ਹੀ ਵਰਤਿਆ ਜਾਣਾ, ਹੋਰ ਕਿਤੇ ਨਹੀਂ ਵਰਤ ਸਕਦੇ ਤੁਸੀਂ। ਤੇ ਉਹ ਜਿਹੜੀ ਰੇਸ਼ੋ ਰੱਖੀ ਉਹਨਾਂ ਨੇ, ਉਹ ਤੋਂ ਬਾਅਦ ਤੁਸੀਂ ਦੇ ਨਹੀਂ ਸਕਦੇ। ਤੁਹਾਡੀਆਂ 20 ਮੱਝਾਂ ਮਰ ਗਈਆਂ, ਤੁਹਾਨੂੰ 3 ਮੱਝਾਂ ਦਾ ਮਿਲਣਾ ਵਾ, ਮੁਆਵਜ਼ਾ ਮਿਲਣਾ ਵਾ। ਤੁਹਾਡੀ 20 ਏਕੜ ਫਸਲ ਬਰਬਾਦ ਹੋ ਗਈ, ਤੁਹਾਨੂੰ 3-5 ਏਕੜ ਦਾ ਮਿਲਣਾ ਵਾ। ਇਸ ਕਰਕੇ ਇਹ ਚਾਹੁੰਦੇ ਵੀ ਸਾਨੂੰ ਉੱਕਾ ਪੁੱਕਾ ਕਿਸੇ ਤਰੀਕੇ ਨਾਲ 20,000 ਕਰੋੜ ਰੁਪਇਆ ਮਿਲ ਜਾਵੇ ਤੇ ਅਸੀਂ ਆਪਣੇ ਤਰੀਕੇ ਨਾਲ ਵਰਤ ਲਈਏ ਅਸੀਂ। ਉਹ ਕਹਿੰਦੇ ਨੋ, ਇੱਦਾਂ ਨਹੀਂ ਚੱਲੂ। ਇਹ ਹੁਣ ਸਮਾਂ ਟਪਾਉਣ ਦੇ ਆ ਵੀ ਕਿਸੇ ਤਰੀਕੇ ਨਾਲ ਸਮਾਂ ਟੱਪ ਜੇ। ਤੁਹਾਨੂੰ ਪਤਾ ਹੋਏਗਾ ਬਹੁਤ ਸਾਰੇ ਏਰੀਏ ਦੇ ਵਿੱਚੋਂ ਬਕਾਇਦਾ ਤੌਰ ਤੇ ਰੇਤ ਤੇ ਗਾਰ ਲੋਕਾਂ ਨੇ ਕੱਢ ਲਈ। ਕੱਢਣ ਤੋਂ ਬਾਅਦ ਕੁਛ ਏਰੀਏ ਤੇ ਪੈਲੀਆਂ ਵੀ ਵਾਹਤੀਆਂ ਲੋਕਾਂ ਨੇ ਕਣਕ ਬੀਜਣ ਵਾਸਤੇ। ਹੁਣ ਤੋਂ ਅੱਜ ਤੋਂ 15 ਦਿਨਾਂ ਬਾਅਦ ਇਹ ਟੋਟਲੀ ਸਫਾਇਆ ਹੋ ਜਾਊਗਾ ਜੇ ਪਾਣੀ ਹੋਰ ਨਾ ਆਇਆ ਤੇ। ਅੱਜ ਬਕਾਇਦਾ ਤੌਰ ਤੇ
ਹਾਂ ਬਿਲਕੁਲ ਬਿਲਕੁਲ, ਰਣਜੀਤ ਸਾਗਰ ਡੈਮ ਵਾਲੀ ਗੱਲ ਉਹ ਦੱਸਣ ਦੇ, ਬਿਲਕੁਲ ਬਿਲਕੁਲ ਠੀਕ ਹੈ।
ਅੱਜ ਰਣਜੀਤ ਸਾਗਰ ਡੈਮ ਤੋਂ 35,000 ਕਿਊਸਕ ਪਾਣੀ ਹੋਰ ਛੱਡਿਆ ਗਿਆ ਤੇ ਪਠਾਨਕੋਟ ਦੇ ਨੇੜੇ ਕਈ ਪਿੰਡਾਂ 'ਚ ਫਿਰ ਪਾਣੀ ਆ ਗਿਆ। ਪਠਾਨਕੋਟ ਦੇ ਡੀਸੀ ਨੇ ਬਕਾਇਦਾ ਤੌਰ ਤੇ ਸਾਰਿਆਂ ਨੂੰ ਅਵੇਅਰ ਕਰਤਾ, ਲੋਕਾਂ ਨੂੰ ਜਾਗਰੂਕ ਕਰਤਾ ਵੀ ਨਦੀਆਂ ਤੇ ਨਾਲਿਆਂ ਤੇ ਦਰਿਆ ਦੇ ਕੰਢੇ ਤੇ ਨਾ ਜਾਇਓ, ਕੁਝ ਵੀ ਘਟਨਾ ਵਾਪਰ ਸਕਦੀ ਹੈ। ਤਿੰਨ ਗੇਟ, ਇੱਕ ਗੇਟ ਸਵੇਰੇ 11:30 ਵਜੇ ਖੋਲ੍ਹਿਆ, 1 ਮੀਟਰ ਖੋਲ੍ਹਿਆ। ਦੂਜਾ ਗੇਟ ਜਿਹੜਾ ਸੀ ਉਹ ਕਰੀਬ 12:30 ਖੋਲ੍ਹਿਆ, ਤੀਜਾ 3 ਵਜੇ ਖੋਲ੍ਹਿਆ। ਤਿੰਨ ਗੇਟ ਮੀਟਰ ਮੀਟਰ ਤੇ ਖੋਲ੍ਹੇ ਤੇ 35,000 ਕਿਊਸਕ ਪਾਣੀ ਆ ਗਿਆ। ਤੇ ਜੇ ਪਿੱਛੋਂ ਪਾਣੀ ਆ ਗਿਆ ਤਾਂ ਜੇ ਫਿਰ ਅਲਰਟ ਸਾਡੇ ਮੌਸਮ ਵਿਭਾਗ ਦਾ ਅਲਰਟ ਆ ਵੀ 5 ਤੋਂ ਲੈ ਕੇ 7 ਅਕਤੂਬਰ ਤੱਕ ਬਰਸਾਤ ਹੋ ਸਕਦੀ ਹੈ। ਜੇ ਉਹ ਬਰਸਾਤ ਹੋ ਗਈ ਤੇ ਪਾਣੀ ਹੋਰ ਵਧੇਗਾ, ਘਟੇਗਾ ਨਹੀਂ। ਸਰਕਾਰ ਨੇ ਕੁਝ ਨਹੀਂ ਕਰਨਾ, ਮੈਂ ਤੁਹਾਨੂੰ ਦੱਸ ਦਿਆਂ, ਸ਼ਰਾਬ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦੇਣਾ, ਸਰਕਾਰ ਨੇ ਗੱਲਾਂ ਕਰਨੀਆਂ ਨੇ, ਲੋਕ ਸੜਕਾਂ ਤੇ ਆ ਕੇ ਮੁਆਵਜ਼ਾ ਲੈ ਲੈਣ, ਲੈ ਲੈਣ, ਸਰਕਾਰ ਨੇ ਕੁਝ ਨਹੀਂ ਕਰਨਾ। ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ, ਸਰਕਾਰ ਤੇ ਜ਼ਮੀਨਾਂ ਵੇਚਣ ਡਈ ਹੈ।
ਆਹ ਬਿਲਕੁਲ।
ਕੋਈ ਜ਼ਮੀਨ ਸਬਜ਼ੀ ਮੰਡੀ ਦੀ ਜਿਹੜੀ ਹੈਗੀ ਉਹ ਪੁੱਡੇ ਨੂੰ ਦੇ ਦਿੱਤੀ ਵੀ ਤੁਸੀਂ ਵੇਚ ਲਓ, ਪੈਸੇ ਸਰਕਾਰ ਨੂੰ ਮਿਲਣੇ ਉਹਦੇ।
ਅੱਛਾ, ਉਹਦਾ ਪੁਨਰ ਸੁਰਜੀਤ ਅਕਾਲੀ ਦਲ ਵਿਰੋਧ ਵੀ ਕਰ ਰਿਹਾ ਵੀ ਪੁੱਡਾ ਨੂੰ ਕਾਹਦੇ ਲਈ ਵੇਚਤੀ ਤੁਸੀਂ ਜਗ੍ਹਾ?
ਮੈਂ ਨਾ ਵੀ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਇਸ ਵੇਲੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਚੱਲ ਰਹੇ ਨੇ ਇਹੋ ਜਿਹੀਆਂ ਗੱਲਾਂ ਦੇ ਵਿੱਚ। ਪਰ ਕੱਲ ਬਕਾਇਦਾ ਤੌਰ ਤੇ ਪੰਜਾਬ ਦੇ ਰਾਜਪਾਲ ਨੂੰ ਉਹਨਾਂ ਦੇ ਡੈਪੂਟੇਸ਼ਨ ਨੇ ਮਿਲ ਕੇ ਬੰਦੀ ਸਿੰਘਾਂ ਦੀ ਫਿਰ ਰਿਹਾਈ ਦੀ ਮੰਗ ਕੀਤੀ ਹੈ ਤੇ ਬੀਜੇਪੀ ਵਾਲਿਆਂ ਦੇ ਜੀ 6 ਛੱਡ ਦਿੱਤੇ ਨੇ, 2 ਰਹਿ ਗਏ ਨੇ, ਉਹ ਵੀ ਜਲਦੀ ਛੱਡ ਦੇਣ।
ਅੱਛਾ ਪੱਟੀ ਸਾਹਿਬ, ਕਿਸੇ ਵੇਲੇ ਨਾ ਬੰਦਾ ਕੋਈ ਇਹੋ ਜਿਹੀ ਗੱਲ ਕਰਕੇ, ਤਾਰੀਫ ਕਰਕੇ ਆਪਣੀ ਫਸ ਜਾਂਦਾ। ਹੁਣ ਖਬਰ ਤੁਸੀਂ ਵੈਸੇ ਕਈ ਜਗ੍ਹਾ ਡਿਸਕਸ ਕੀਤੀ ਹੋਣੀ ਆ, ਲਾਂਘਾ ਖੋਲ ਦਿੱਤਾ ਬਈ ਜਥਾ ਜਿਹੜਾ ਜਾਣਾ ਸ਼੍ਰੀ ਗੁਰਪੁਰਬ ਵਾਸਤੇ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਸਤੇ ਜਿਹੜਾ ਜਥਾ ਜਾਣਾ, ਤੇ ਕੱਲ ਕਹਿ ਰਹੇ ਸੀ ਨਾ ਵੀ ਆਰਐਸਐਸ ਨੇ ਸਿੱਖਾਂ ਦੀ ਬੜੀ ਮਦਦ ਕੀਤੀ।
ਉਹ ਤੁਹਾਨੂੰ ਤੋਹਫਾ ਇੱਕ ਇਸ ਕਰਕੇ ਹੈ ਵੀ ਪ੍ਰਧਾਨ ਮੰਤਰੀ ਸਾਹਿਬ ਦਾ ਕੱਲ ਬਿਆਨ ਸੀ ਵੀ ਆਰਐਸਐਸ ਨੇ ਜਿਹੜੀ ਉਹ ਬੜੀ ਮਦਦ ਕੀਤੀ ਆ ਬਕਾਇਦਾ ਤੌਰ ਤੇ ਸਿੱਖਾਂ ਦੀ, 84 ਤੇ ਮਦਦ ਕੀਤੀ ਆ, ਕੱਲ੍ਹ ਨੀਲਾ ਤੇਰਾ ਸਮੇਂ ਕੀਤੀ ਆ ਤੇ ਦਿੱਲੀ ਕਤਲੇਆਮ ਸਮੇਂ ਕੀਤੀ ਆ। ਅੱਜ ਉਹਦਾ ਬਕਾਇਦਾ ਤੌਰ ਤੇ 2 ਅਕਤੂਬਰ ਨੂੰ ਜਿਹੜਾ ਵਾ ਉਹ ਸ਼ਤਾਬਦੀ ਮਨਾਈ ਜਾ ਰਹੀ ਹੈ, ਤੇ ਤੋਹਫਾ ਵਾ ਤੁਹਾਨੂੰ ਵੀ ਇੱਥੇ ਵੀ ਆਰਐਸ ਤੁਹਾਡੇ ਕੰਮ ਆਈ ਹੈ।
ਬਿਲਕੁਲ ਬਿਲਕੁਲ, ਉਹੀ ਮੈਂ ਕਿਹਾ ਨਾ ਕੋਈ ਏਡੀ ਵੱਡੀ ਗੱਲ ਕਰ ਬੈਠੇ, ਬਿਆਨ ਦੇ ਬੈਠੇ, ਫਿਰ ਮੁੜ ਕੇ ਕਰਨਾ ਪਿਆ।
ਆਰਐਸ ਦੀ ਸ਼ਤਾਬਦੀ, ਜੀ, ਆਰਐਸ ਦੀ ਸ਼ਤਾਬਦੀ ਕਰਕੇ ਅਸੀਂ ਜਿਹੜੇ ਇਹ ਜਥੇ ਫੇਰ ਭੇਜਣ ਦੀ ਆਗਿਆ ਦਿੰਦੇ ਆ। ਇਹ ਪਹਿਲੀ ਵਾਰੀ ਹੋਇਆ ਵੀ ਭਾਰਤ ਸਰਕਾਰ ਨੇ ਜਿਹੜਾ ਇੱਥੇ ਜਿਹੜਾ ਅਸੀਂ ਬੈਨ ਕੀਤਾ, ਅਸੀਂ ਤੇ ਪਾਕਿਸਤਾਨ ਕਰਦਾ ਹੁੰਦਾ ਸੀ, ਪਹਿਲੀ ਵਾਰੀ ਕੀਤਾ ਭਾਰਤ ਸਰਕਾਰ ਨੇ ਬੈਨ, ਨਹੀਂ ਜਥਾ ਨਹੀਂ ਜਾਏਗਾ। ਨਹੀਂ ਤੇ ਪਾਕਿਸਤਾਨ ਕਹਿੰਦਾ ਜੀ ਨਹੀਂ ਜੀ ਹਾਲਾਤ ਖਰਾਬ ਨਾ ਆਇਓ। ਤੇ ਜੇ ਭਾਰਤ ਸਰਕਾਰ ਨੇ ਕੀਤਾ ਤੇ ਭਾਰਤ ਸਰਕਾਰ ਨੇ, ਮੈਂ ਇਹ ਵੀ ਗੱਲ ਕਹਿ ਦਿਆਂ ਵੀ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਜਦੋਂ 1965 ਤੇ 1971 ਦੀ ਜੰਗ ਲੱਗੀ ਸੀ ਨਾ, ਜਥੇ ਉਦੋਂ ਵੀ ਗਏ ਸੀਗੇ, ਜੰਗ ਦੇ ਵਿੱਚ ਹੀ ਗਏ ਸੀਗੇ।
ਇਹ ਨਹੀਂ ਗੱਲ ਨਹੀਂ, ਬਾਰਡਰ ਤੇ ਟੈਨਸ਼ਨ ਸੀਗੀ, ਟੈਨਸ਼ਨ ਦੇ ਵਿੱਚ ਗਿਆ ਸੀ ਜਥੇ। ਦੋਵਾਂ ਦੇਸ਼ਾਂ ਦੀ ਐਮਬੈਸੀਆਂ ਬੰਦ ਸੀਗੀ ਟੋਟਲੀ। ਸਵਿਸ ਐਮਬੈਸੀ ਰਾਹੀਂ ਸਾਨੂੰ ਪਾਕਿਸਤਾਨ ਦੇ ਵੀਜ਼ੇ ਦਿੱਤੇ ਗਏ ਸੀ, ਅਸੀਂ ਉਦੋਂ ਵੀ ਗਏ ਸੀ। ਤੇ ਹੁਣ ਇਹਨਾਂ ਨੇ ਜਿਹੜਾ ਬੈਨ ਕੀਤਾ ਸੀ, ਇਹਨਾਂ ਦੀ ਬਲੰਡਰ ਗਲਤੀ ਸੀ, ਸ਼ਾਇਦ ਗਲਤੀ ਦਾ ਅਹਿਸਾਸ ਹੋਇਆ ਤਾਂ ਹੁਣ ਕਹਿੰਦੇ ਦੇ ਦਿਓ ਜੀ ਆਗਿਆ ਨੂੰ, ਕੋਈ ਗੱਲ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।